ਕਰੋ ਮਾਫ ਨਾ ਉਹਨੂੰ। ਕਰੋ ਮਾਫ ਬਾਬਾ ਜੀ, ਕਰੋ। ਕਰੋ, ਆਹ ਸਿਰ ਰੱਖੋ, ਸਿਰ ਤੇ ਹੱਥ ਕੋਈ ਨੀ। ਇੱਕ ਵਾਰੀ ਕਰੋ ਮਾਫ, ਅਸੀਂ ਤੁਹਾਡੇ ਨਾਲ।
ਇਹ ਮਾਫੀ ਮਾਤਾ ਜੀ, ਇਹ ਨਹੀਂ ਸੋਚਣਾ ਕਿ ਮਾਫੀ ਹੁਣ ਮੰਗੀ ਤਾਂ ਮਾਤਾ ਨੂੰ ਫੇਰ ਕੋ ਕਹੂੰਗੀ।
ਹਾਂ।
ਮਾਤਾ, ਤੁਹਾਡਾ ਨੰਬਰ ਰੱਖਣਾ, ਇੱਕ ਫੋਨ ਲਾਵਾ, ਇੱਥੇ 5 ਮਿੰਟਾਂ 'ਚ ਨਾ ਪਹੁੰਚੇ
ਉੱਥੇ ਹੋਇਆ ਨਾ ਜਾਓ।
ਜੇ ਕਿਤੇ ਹੱਥ ਵੀ ਲਾ ਕੇ ਤੇ ਚੁੱਕ ਕੇ ਲੈ ਜਾਓ, ਪਤਾ ਨਹੀਂ ਲੱਗਣਾ।
ਜੇ ਮੈਂ ਅੱਗੇ ਤੋਂ ਕੋਈ ਗਲਤੀ ਕਰਾਂ।
ਬੋਲ, ਉਹ ਵੀ ਕਹੇ ਬੋਲ ਕੇ, ਮੈਂ ਸ਼ਰਾਬ ਨਹੀਂ
ਆਓ ਭੈਣੇ। ਮਾਤਾ, ਰੋਣਾ ਨਹੀਂ ਹੁਣ, ਮੇਰੀ ਗੱਲ ਸੁਣੋ, ਰੋਣਾ ਨਹੀਂ।
ਆਹ ਕੰਮ ਨਹੀਂ ਮਾਤਾ।
ਇਹ ਨਹੀਂ ਹੁਣ ਕਰਨਾ, ਤੇਰੇ ਦੁੱਖ ਕੱਟੇ ਗਏ ਨੇ, ਗੁਰੂ ਦੇ ਸਿੰਘ ਆ ਗਏ ਨੇ, ਸਾਡੇ ਨਗਰ ਚੋਂ ਸਿੰਘ ਆ ਗਏ ਨੇ।
ਦੋਨੋਂ ਬੋਲਣਗੇ ਭਾਜੀ, ਬੋਲਿਆ ਜਾਏਗਾ।
ਦੋਵੇਂ ਬੋਲਣਗੇ, ਬੋਲ ਕੇ, ਦੋਵੇਂ ਬੋਲਣਗੇ, ਮਾਤਾ।
ਸ਼ਰਾਬ ਨਹੀਂ ਹੱਥ ਲਾ ਸਕਦੇ, ਨਾ ਕੋਈ ਹੋਰ ਨਸ਼ਾ ਕਰਨਗੇ।
ਨਾਲੇ ਕਹੇ ਮਾਤਾ ਨੂੰ।
ਮਿਲ ਕੇ ਕੰਮ ਕਰੇਗੀ, ਰੋਟੀ ਬਣਾਏਗੀ। ਨਹੀਂ ਤੁਹਾਡੇ ਕੋਲ ਰੋਟੀ ਬਣਦੀ, ਨਹੀਂ ਬਣਦੀ ਯਾਰ, 5000 ਦੀ ਜਨਾਨੀ ਰੱਖੋ, 10,000 ਹੁਣ ਖਵਾਏ, ਆਪਣੀ ਜ਼ਿੰਦਗੀ ਨੂੰ ਹਸੀਨ ਬਣਾਓ।
ਤੁਸੀਂ ਮਾਫੀ ਮੰਗੋ ਮਾਤਾ ਕੋਲੋਂ, ਬੋਲ।
ਲੜ ਲੜ
ਅੱਜ ਤੋਂ ਬਾਅਦ ਮੈਨੂੰ ਮਾਫ ਕਰ ਦਿਓ, ਜੇ ਮੈਂ ਦਾਰੂ ਪੀਊਂਗਾ, ਜੇ ਮੈਂ ਕਲੇਸ਼ ਕਰੂੰਗਾ ਤੇ।